ਰਿਸ਼ਤੇ ਦੀ ਐਡ ਦੇਣ ਲਈ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਪੀ ਆਰ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਰਾਏਕੋਟ ਲੁਧਿਆਣਾ, ਗੋਤ ਧਾਲੀਵਾਲ। ਮੁੰਡੇ ਦੀ ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਤੇ ਡਿਪਲੋਮਾ ਕੈਨੇਡਾ ਤੋਂ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ। ਪਿਤਾ ਦਾ ਆਪਣਾ ਵਧੀਆ ਬਿਜ਼ਨਸ, ਇਕੱਲਾ ਮੁੰਡਾ, ਕੋਈ ਭੈਣ ਭਰਾ ਨਹੀਂ। ਮੁੰਡਾ ਕੈਨੇਡਾ ਕੈਲਗਰੀ ਦੇ ਵਿੱਚ ਪੀ ਆਰ ਹੈ, ਕੈਬਨਿਟ ਮੇਕਰ ਡਿਜ਼ਾਈਨਰ ਦੀ ਜੌਬ ਕਰਦਾ, ਵਧੀਆ ਸੈਲਰੀ। ਕਟਿੰਗ ਵਾਲਾ ਸੁੱਧ ਵੈਸ਼ਨੂੰ ਮੁੰਡਾ, ਵਧੀਆ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਕੁੜੀ, ਕੈਨੇਡਾ ਜਾਂ ਪੰਜਾਬ ਦੋਵੇਂ ਲੜਕੀ ਪਰਿਵਾਰ ਸੰਪਰਕ ਕਰ ਸਕਦੇ ਨੇ। ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਬੀਐਸਸੀ ਨਰਸਿੰਗ ਕੁੜੀ ਨੂੰ ਪਹਿਲ। ਮਾਲਵਾ ਏਰੀਏ ਵਾਲੇ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।